ਪਰ ਐਸੀ ਬਰਸਾਤ ਫਿਰ ਨਹੀਂ ਹੋਗੀ। ਇਹ ਰਾਤ ਬਸ ਭੱਜ ਰਹੀ ਹੈ, ਸਮਾਂ ਭੱਜ ਰਿਹਾ। ਮੈਂ ਚਾਹੁੰਦਾ ਤੁਸੀਂ ਇੰਜੋਏ ਕਰੋ ਆਪਣੇ ਕੱਲੇ ਕੱਲੇ ਸੈਕਿੰਡ ਨੂੰ, ਕੱਲੀ ਕੱਲੀ ਮੂਮੈਂਟ ਨੂੰ ਪਲੀਜ਼ ਇੰਜੋਏ ਕਰੋ। ਜਿੰਨੇ ਵੀ ਦੁੱਖ ਦਰਦ ਆ ਉਹ ਪਾਸੇ ਮਾਰੋ ਠੁੱਡਾ। ਜੀ ਸਰਦਾਰ ਸਾਹਿਬ।
ਤੁਸੀਂ ਦੇਖ ਰਹੇ ਹੋ ਸ਼ੀਸ਼ ਮਹਿਲ ਦੀਆਂ ਤਸਵੀਰਾਂ, ਜਿੱਥੇ ਪਟਿਆਲੇ ਦੇ ਵਿੱਚ ਅੱਜ ਸਰਸ ਮੇਲੇ ਦੇ ਵਿੱਚ ਰਣਜੀਤ ਬਾਵਾ ਪਹੁੰਚੇ ਹੋਏ ਨੇ। ਬਹੁਤ ਭਾਰੀ ਇਕੱਠ ਦੇਖੋ ਤੁਸੀਂ, ਜ਼ਬਰਦਸਤ ਇਕੱਠ ਦੇਖਣ ਨੂੰ ਮਿਲ ਰਿਹਾ। ਰਣਜੀਤ ਬਾਵਾ ਇੱਥੇ ਪਹੁੰਚ ਚੁੱਕਿਆ ਹੈ। ਦੇਖੋ ਮੌਕੇ ਦੀਆਂ ਤਸਵੀਰਾਂ।
ਜਦੋਂ ਵੇ ਸਾਨੂੰ ਸਾਰਾ ਹੀ ਜੱਗ ਜੱਗ ਵੇਖਦਾ, ਵੇ ਤੇਰਾ ਕਿੱਦਾਂ ਹੱਥ ਫੜਾਂ, ਵੇ ਵਗਦੀ ਰਾਵੀ ਦੇ ਵਿੱਚ ਸੁੱਟਨੀਆਂ ਐਨਕਾਂ, ਹਾਏ ਤੁਰਿਆ ਤੁਰਿਆ ਜਾਂਦਾ ਮੈਨੂੰ ਮਾਰਦਾ ਈ ਸੈਂ।
ਤੁਸੀਂ ਦੇਖ ਸਕਦੇ ਹੋ ਭਾਰੀ ਇਕੱਠ ਹੈ ਇੱਥੇ ਦੇਖਣ ਨੂੰ ਜਿਹੜਾ ਮਿਲ ਰਿਹਾ। ਤੇ ਜਿਹੜੇ ਬਾਈ ਤੁਸੀਂ ਦੇਖਿਆ ਵੀ ਇੱਥੇ ਕਹਿ ਰਹੇ ਨੇ ਵੀ ਸਾਨੇ ਟਿਕਟ ਵੀ ਲਈ ਆ, ਪਰ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਸੱਚਮੁੱਚ ਅੱਗੇ ਜਾਣ ਦੀ ਜਗ੍ਹਾ ਹੀ ਨਹੀਂ ਰਹੀ। ਪਰ ਜੇ ਇੰਨਾ ਜ਼ਿਆਦਾ ਇਕੱਠ ਹੋਣਾ ਸੀ, ਪ੍ਰਬੰਧ ਹੋਰ ਵੀ ਵੱਡਾ ਕਰਨਾ ਚਾਹੀਦਾ ਸੀ, ਲੋਕ ਨਾਰਾਜ਼ ਹੋ ਕੇ ਨਾ ਜਾਣ।
ਡੀਸੀ ਸਾਹਿਬ, ਮੈਂ ਬਹੁਤ ਰਿਸਪੈਕਟ ਡੀਸੀ ਸਾਹਿਬ, ਛੋਟੀ ਜਿਹੀ ਬੇਨਤੀ ਹੈ, ਪਤਾ ਨਹੀਂ ਹੁਣ ਤੁਸੀਂ ਸਾਨੂੰ ਕਦੋਂ ਸੱਦੋ, ਇਹ ਤਾਂ ਤੁਹਾਡੇ ਤੇ ਹੀ ਆ, ਪਰ ਜਦੋਂ ਵੀ ਸੱਦੋ ਆ ਖੁੱਲੇ ਥਾਂ 'ਤੇ ਖਾੜਾ ਲਾਵਾਂਗੇ ਅਗਲੀ ਵਾਰ, ਠੀਕ ਹੈ? ਇਹ ਇਹ ਸਾਡਾ ਖਾੜਾ ਲਵਾਉਣਾ ਨਾ, ਇਹ ਖੁੱਲੀ ਗਰਾਊਂਡ ਚਾਹੀਦੀ।
ਮਤਲਬ ਵੈਸੇ ਤੁਹਾਡਾ ਬਹੁਤ ਬਹੁਤ ਪਿਆਰ, ਤੁਸੀਂ ਇੰਨਾ ਇੱਕ ਜ਼ੋਰਦਾਰ ਤਾੜੀ ਲਾਓ ਪਲੀਜ਼। ਇਹ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਪੰਜਾਬ 'ਚ ਮੇਲੇ ਲੱਗਣੇ ਹਟ ਗਏ। ਪੰਜਾਬ ਦੇ ਜਿਹੜਾ ਕਲਚਰ ਆ, ਪੰਜਾਬ ਦੀ ਜਿਹੜੀ ਖੂਬੀ ਆ, ਉਹ ਇੱਕ ਸੰਗੀਤ ਬਹੁਤ ਵੱਡਾ ਉਹਦੇ 'ਚ ਰੋਲ ਆ, ਬਾਕੀ ਸਾਰੀਆਂ ਚੀਜ਼ਾਂ ਹੈਗੀਆਂ। ਪਰ ਅਗਲੀ ਵਾਰ ਪਟਿਆਲੇ ਵਾਲਿਓ ਕੋਈ ਨਹੀਂ, ਅੱਜ ਥੋੜਾ ਜਿਹਾ ਤੰਗ ਤੰਗ ਭੰਗੜਾ ਪਾ ਲਓ, ਅਗਲੀ ਵਾਰੀ ਖੁੱਲਾ ਡੁੱਲਾ ਪਾ ਲਓ। ਅੱਜ ਸਮਾਲ ਸਾਈਜ਼ ਭੰਗੜਾ ਪਾ ਲਓ। ਮੈਨੂੰ ਪਤਾ ਗੋਡਿਆਂ ਦਾ ਜ਼ੋਰ ਨਹੀਂ ਲੱਗਣਾ, ਕੱਲੇ ਮੋਢੇ ਚੁੱਕ ਲਓ।
ਵਿੱਚ ਦੇਖ ਰਹੇ ਹੋ ਸਾਡੇ ਨਾਲ ਵੀਰ ਜੀ ਨੇ। ਬਾਈ ਜੀ, ਮੇਲਾ ਕਿਵੇਂ ਲੱਗ ਰਿਹਾ?
ਮੇਲਾ ਤਾਂ ਵਧੀਆ, ਪਰ ਪ੍ਰੋਗਰਾਮ ਦੇ ਵਿੱਚ ਉਹ ਨਹੀਂ ਹੈਗਾ ਜੀ ਆਪਣਾ, ਮਤਲਬ ਧੱਕਾ ਬਹੁਤ ਹੋ ਰਿਹਾ ਲੋਕਾਂ ਨਾਲ ਜੀ। ਸੌ ਸੌ ਰੁਪਏ ਟਿਕਟ ਹੈ ਜੀ, ਸੌ ਸੌ ਰੁਪਏ ਟਿਕਟ ਹੈ ਜੀ, ਕੋਈ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਕੋਈ ਚੇਅਰ ਵਗੈਰਾ।
ਕੀ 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 ਧੱਕਾ ਹੋ ਰਿਹਾ ਬਾਈ?
ਖੇਡਣਾ ਮਨ ਕਾ ਚਾਓ, ਬਹੁਤ ਵਧੀਆ ਮਾਹੌਲ ਹੈ। ਬਾਕੀ ਦੇਖੋ ਖੇਡੋ।
ਆਹ ਜਿਵੇਂ ਮੰਨ ਲਓ ਵੀ ਆਪਾਂ ਦੇਖਦੇ ਹਾਂ ਨਾ, ਦੁਨੀਆ ਬਹੁਤ ਦੁਖੀ ਬੈਠੀ ਹੈ ਹਨਾ, ਹਰੇਕ ਨੂੰ ਟੈਨਸ਼ਨ ਟੈਨਸ਼ਨਾਂ ਦੇ ਵਿੱਚ ਨੇ, ਪਰ ਜੇ ਕਿਤੇ ਇਸ ਦੇ ਮਾਹੌਲ ਵਿੱਚ ਆ ਕੇ ਬੰਦਾ ਇੱਕ ਦਿਨ ਖੁਸ਼ ਵੀ ਰਹਿੰਦਾ ਤੇ ਚੰਗੀ ਗੱਲ ਆ ਹਨਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਆ ਤੁਹਾਡੇ ਨਾਲ ਦੇ ਸਾਥੀ ਨੇ, ਕੀ ਨਾਮ ਆ ਜੀ?
ਹਾਂਜੀ ਹਾਂ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਮੇਲੇ ਬਾਰੇ?
ਮੇਲੇ ਬਾਰੇ ਕਹਿਣਾ ਜੀ, ਠੀਕ ਗੱਲਬਾਤ ਆ, ਪਟਿਆਲੇ ਦਾ ਬਹੁਤ ਵੱਡਾ ਮੇਲਾ ਜੀ ਇਹ।
ਮੈਂ ਬਾਈ ਨੂੰ ਕਹਾ ਜ਼ਰੂਰ ਦਿਖਾ ਦੇ ਕਿੰਨਾ ਇਕੱਠ ਹੈ ਇੱਥੇ। ਦੇਖੋ ਜੀ ਤੁਸੀਂ ਕਿੰਨਾ ਤਕੜਾ ਇਕੱਠ ਇੱਥੇ, ਅਹ, ਹਰ ਚੀਜ਼ ਇੱਥੇ ਪੁਰਾਤਨਕ ਚੀਜ਼ ਇੱਥੇ ਦੇਖਣ ਨੂੰ ਮਿਲਦੀ ਆ, ਕਿਉਂਕਿ ਇਹ ਸ਼ੀਸ਼ ਮਹਿਲ ਹੈ ਇੱਥੇ। ਅਹ, ਕੀ ਨਾਮ ਆ ਆਪਣਾ?
ਮੇਰਾ ਨਾਮ ਲਵਪ੍ਰੀਤ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਮੇਲੇ ਬਾਰੇ?
ਮੇਲਾ ਬਹੁਤ ਵਧੀਆ ਜੀ, ਸਭ ਨੂੰ ਉਰੇ ਆਉਣਾ ਚਾਹੀਦਾ ਇੱਕ ਵਾਰ, ਸਾਰੇ ਜ਼ਰੂਰ ਘੁੰਮ ਕੇ ਜਾਣ ਜੀ। ਵਧੀਆ ਆਨੰਦ ਆ ਰਿਹਾ ਜੀ ਸਾਰਿਆਂ ਨੂੰ।
ਇਹ ਤੁਸੀਂ ਦੇਖ ਸਕਦੇ ਹੋ ਸਾਰੇ ਖੁਸ਼ ਨੇ, ਕਿਉਂਕਿ ਦੇਖੋ ਮੈਂ ਜਿਵੇਂ ਪਹਿਲਾਂ ਕਹਿਣਾ ਦੁਨੀਆ ਬਹੁਤ ਦੁਖੀ ਆ ਹਨਾ, ਕੋਈ ਕਿਸੇ ਗੱਲ ਤੋਂ ਕੋਈ ਕਿਸੇ ਗੱਲ ਤੋਂ, ਇੱਥੇ ਆ ਕੇ ਬੰਦਾ ਆਪਣੇ ਦੁੱਖ ਸੁੱਖ ਭੁੱਲ ਜਾਂਦਾ। ਤੇ ਨਾਲ ਸਾਡੇ ਬਾਈ ਜੀ ਆ, ਆ ਦੇਖੋ ਪੰਮੀ ਬਾਈ ਦੀ ਕਾਪੀ, ਇਹ ਪੁਰਾਤਨਕ ਜਦੋਂ ਬੈਂਡ ਵਾਜੇ ਵਾਲੇ ਹੁੰਦੇ ਸੀ ਹਨਾ। ਬਾਈ ਜੀ ਕੀ ਕਹਿਣਾ ਚਾਹੁੰਦੇ ਇੱਥੇ ਆ ਕੇ?
ਅਸੀਂ ਬਹੁਤ ਵਧੀਆ ਸਮਝਦੇ ਹਾਂ ਜੀ, ਬਹੁਤ ਵਧੀਆ ਆਪਣਾ ਵਧੀਆ ਬਣਾਇਆ ਮੇਲਾ, ਵਧੀਆ ਸੋਹਣਾ ਲੱਗਦਾ ਆਪਾਂ ਨੂੰ। ਚਾਲੀ ਸਾਲ ਤੋਂ ਅਸੀਂ ਜੁੜੇ ਹੋਏ ਹਾਂ ਇਹਨਾਂ ਨਾਲ।
ਅੱਛਾ, ਚਾਲੀ ਸਾਲ।
ਹਾਂਜੀ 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 ਹਾਂਜੀ।
ਬਾਈ ਕਹਿੰਦਾ ਚਾਲੀ ਸਾਲ ਹੋ ਗਏ। ਇਹਨਾਂ ਨੂੰ ਦਿਖਾਓ ਇੱਧਰ।
ਕਲਚਰਲ ਗਾਣਾ ਸੁਣਾਈਏ, ਵਜਾ ਦੋਗੇ?
ਆਹ ਗਾਣਾ ਵੀ ਸੁਣਾਉਣਗੇ ਬਾਈ। ਸੁਣਾਓ ਬਾਈ, ਸੁਣਾਓ, ਕੋਈ ਨਾ ਸੁਣਾ ਦਿਓ, ਜਿਹੜਾ ਮਰਜ਼ੀ ਬਾਈ ਕਹਿੰਦੇ ਨੇ ਸੁਣਾ ਦਿਓ।
ਕਿਹੜਾ ਸੁਣਨਾ?
ਚਲੋ ਸੁਣਾਓ।
ਬੇਨਤੀ ਹਾਂ, ਬੇਨਤੀ ਹਾਂ।
ਹਾਂ ਜੀ ਹਾਂ, ਚਲੋ ਜੀ ਸੁਣਾਓ ਜੀ।
ਉਹ ਸੂਹੇ ਵੇ ਚੀਰੇ ਵਾਲਿਆ ਵੇ ਮੈਂ ਕਹਿੰਨੀ ਆ, ਸੂਹੇ ਵੇ ਚੀਰੇ ਵਾਲਿਆ ਵੇ ਮੈਂ ਕਹਿੰਨੀ ਆ, ਲੱਗਦੇ ਤੀਰ ਜਦਾਈਆਂ ਵੇ ਮੈਂ ਸਹਿਨੀ ਆ, ਲੱਗਦੇ ਤੀਰ ਜਦਾਈਆਂ ਵੇ ਮੈਂ ਸਹਿਨੀ ਆ।
ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾਂਗੀ ਹੱਡੀਆਂ, ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾਂਗੀ ਹੱਡੀਆਂ। ਓਏ ਲਾਲੀ ਵੇ ਮੁੰਦਰੀ ਵੇ ਓਹੋ ਲਾਲੀ ਵੇ ਮੁੰਦਰੀ ਵੇ ਓਹੋ।
ਐਵੇਂ ਦਿਲ ਵਿੱਚ ਰੱਖੀ ਨਾ ਸਾਡਾ ਬੱਲੀਏ ਨੀ, ਕਾਹਨੂੰ ਕਹਿੰਦੀ ਏ ਜੱਟਾਂ ਦਾ ਮੁੰਡਾ ਮਾੜਾ ਬੱਲੀਏ ਨੀ, ਕਾਹਨੂੰ ਕਹਿੰਦੀ ਏ ਜੱਟਾਂ ਦਾ ਮੁੰਡਾ ਏ ਨੀ ਮਾੜਾ ਬੱਲੀਏ ਨੀ, ਕਾਹਨੂੰ ਕਹਿੰਦੀ ਏ ਜੱਟਾਂ ਦਾ ਮੁੰਡਾ। ਮਾਪਿਆਂ ਦਾ ਲਾਡਲਾ ਤੇ ਯਾਰਾਂ ਦੀ ਏ ਜਾਨ, ਗੱਭਰੂ ਜੇ ਕਰੇ ਬਿੱਲੋ ਸਾਰਾ ਪਿੰਡ ਮਾਣ। ਮਾਪਿਆਂ ਦਾ ਲਾਡਲਾ ਤੇ ਯਾਰਾਂ ਦੀ ਏ ਜਾਨ, ਗੱਭਰੂ ਜੇ ਕਰੇ ਬਿੱਲੋ ਸਾਰਾ ਪਿੰਡ ਮਾਣ। ਤੈਨੂੰ ਇਸ਼ਕੇ ਦਾ ਰੰਗ।
ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਡੇ ਜੋੜ ਟੀਵੀ ਚੈਨਲ ਜਰੂਰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ, ਜਿਹੜੇ ਸਕਰੀਨ ਤੇ ਥੱਲੇ ਨੰਬਰ ਚੱਲ ਰਹੇ ਨੇ, ਉਹਨਾਂ 'ਤੇ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।